ਗੁੱਡ ਮਾਰਨਿੰਗ ਜੀ, ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Mister and Missus Mehra ਤੇ। ਤੇ ਅੱਜ ਅਸੀਂ ਜਾਵਾਂਗੇ ਹੰਡਿਆਏ ਅੜੀਸਰ ਗੁਰਦੁਆਰੇ 'ਚ। ਕਹਿੰਦੇ ਉੱਥੇ ਹਰ ਸੁੱਖ ਪੂਰੀ ਹੁੰਦੀ ਹੈ ਤੇ ਉੱਥੇ ਅਸੀਂ
ਲਓ ਜੀ, ਅਸੀਂ ਆ ਗਏ ਆਂਗੇ ਗੁਰੂ ਘਰ। ਦੇਖੋ ਕਿੰਨੀ ਜ਼ਿਆਦਾ ਭੀੜ ਹੈਗੀ ਇੱਥੇ।
ਪਰਲੇ ਪਾਸੇ ਨਹੀਂ ਉਹੀ ਗੱਲ ਹੁੰਦੀ।
ਆ ਹੈਗਾ ਗੁਰੂ ਘਰ।
ਲਓ ਜੀ, ਗੁਰਦੁਆਰੇ ਦੇ ਅੰਦਰ ਐਂਟਰ ਕਰਦੇ ਹਾਂ ਤੇ ਦੇਖੋ ਅੜੀਸਰ ਗੁਰਦੁਆਰਾ ਤੇ ਵਾਹਿਗੁਰੂ ਜੀ। ਇਹ ਅਰਦਾਸ ਕਰਾਉਣ ਲਈ ਐਡੀ ਲਾਈਨ ਲੱਗੀ ਆ। ਦੇਖੋ ਤੁਸੀਂ, ਇਹ ਬਹੁਤ ਵੱਡੀ ਲਾਈਨ ਆ, ਅਰਦਾਸ ਕਰਾਉਣ ਲਈ ਲੱਗੀ ਆ ਐਡੀ ਲਾਈਨ ਤੁਰ ਤੱਕ। ਦੇਖੋ ਅਰਦਾਸ ਲਈ ਲਾਈਨ ਲੱਗੀ, ਅਰਦਾਸ ਕਰਾਉਣ ਲਈ ਲਾਈਨ ਲੱਗੀ ਆ। ਦੇਖੋ ਉਹ ਜਮਾਂ ਸਿਰੇ ਤੱਕ ਹੈ, ਜਮਾਂ ਸਿਰੇ ਤੱਕ ਲੱਗੀ ਹੈ। ਤੇ ਕਹਿੰਦੇ ਇੱਥੇ ਹਰ ਸੁੱਖ ਪੂਰੀ ਹੁੰਦੀ ਹੈ ਬਾਬੇ ਦੇ। ਅਸੀਂ ਵੀ ਪਹਿਲੀ ਵਾਰ ਆਏ ਹਾਂ ਤੇ ਦੇਖੋ ਬਾਹਲੀ ਭੀੜ ਰਹਿੰਦੀ ਹੈ ਇੱਥੇ ਹਰ ਐਤਵਾਰ, ਇੰਨੀ ਭੀੜ ਹੀ ਹੁੰਦੀ ਹੈ ਹਰ ਐਤਵਾਰ। ਦੇਖੋ ਇੱਥੇ ਅਰਦਾਸ ਕਰਾਉਂਦੇ ਨੇ, ਇੱਥੇ ਅਰਦਾਸ ਕਰਾਉਂਦੇ ਨੇ। ਇੱਥੇ ਹੁਣ ਇੱਧਰ ਮੱਥਾ ਟੇਕਦਾ। ਦੇਖੋ ਕਿੰਨੀ ਭੀੜ ਆ ਮੱਥਾ ਟੇਕਣ, ਬਹੁਤ ਭੀੜ ਹੈ।
ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ। ਮੱਥਾ ਟੇਕ ਲਿਆ ਜੀ ਅਸੀਂ ਤੇ ਅਸੀਂ ਬਾਹਰ ਆ ਗਏ ਸੀ। ਹੁਣ ਅੰਦਰ ਅਲਾਊਡ ਨਹੀਂ ਸੀ ਫੋਨ ਵਰਤੋਂ ਕਰਨੀ ਫੋਨ ਦੀ, ਤੇ ਅੰਦਰ ਤੁਹਾਨੂੰ ਨਹੀਂ ਦਿਖਾ ਨਹੀਂ ਸਕੇ। ਤੇ ਹੁਣ ਅਸੀਂ ਬਾਹਰ ਆ ਗਏ, ਭੀੜ ਬਹੁਤ ਹੈ। ਤੇ ਇੱਧਰ ਲੰਗਰ ਘਰ ਹੈ। ਲੋ ਜੀ, ਇਹ ਲੰਗਰ ਘਰ, ਤੇ ਆਪਾਂ ਲੰਗਰ ਨਹੀਂ ਛਕਦੇ ਕਿਉਂਕਿ ਤੜਕੇ ਤੜਕੇ ਤੁਹਾਨੂੰ ਪਤਾ ਵੀ ਭੁੱਖ ਨਹੀਂ ਲੱਗਦੀ। ਲਾਈਨ ਦੇਖੋ ਤੁਸੀਂ, ਅਰਦਾਸ ਵਾਲੀ ਲਾਈਨ ਦੇਖੋ। ਮੇਨ ਗੱਲ ਇਹੀ ਹੈ ਵੀ ਅਰਦਾਸ ਵਾਲੀ ਲਾਈਨ ਦੇ ਰਾਤ ਦੇ ਲੋਕ ਆ ਰਹੇ ਨੇ, ਰਾਤ ਦੇ ਰਾਤ ਦੇ ਲਾਈਨ 'ਚ ਲੱਗੇ ਪਏ ਨੇ। ਇੱਥੇ ਨਿੰਮ ਬੰਨੇ ਜਾਂਦੇ ਨੇ, ਦੇਖੋ ਇੱਥੇ ਨਿੰਮ ਬੰਨੇ ਜਾਂਦੇ ਨੇ। ਲਓ ਜੀ, ਅਸੀਂ ਆ ਗਏ ਸੀ ਬਾਹਰ। ਦੇਖੋ ਤੁਸੀਂ, ਐਤਵਾਰ ਨੂੰ ਨਜਾਇਜ਼ ਹੀ ਇਕੱਠ ਹੁੰਦਾ। ਦੇਖੋ ਦੁਕਾਨਾਂ ਦੁਕੂਨਾਂ ਬਹੁਤ ਲੱਗਦੀਆਂ ਨੇ, ਉਹ ਤੱਕ ਦੁਕਾਨਾਂ ਲੱਗਦੀਆਂ ਨੇ। ਉੱਥੇ ਜਲੇਬੀਆਂ ਲੰਗਰ ਹੈ, ਜਲੇਬੀਆਂ ਖਾਵਾਂਗੇ ਫਿਰ, ਤੇ ਇਹ ਤੋਂ ਬਾਅਦ ਫਿਰ ਚੱਲਾਂਗੇ ਘਰ ਨੂੰ ਵਾਪਸ ਪਿੰਡ। ਦੇਖੋ ਤੁਸੀਂ ਗੱਡਖਾਨਾ, ਬਹੁਤ ਲੋਕ ਆਉਂਦੇ ਇੱਥੇ, ਦੂਰੋਂ ਦੂਰੋਂ ਆਉਂਦੇ ਆ, ਰਾਤ ਦੀ ਲੋਕ ਆ ਰਹੇ ਨੇ ਵਾਧੂ। ਤੇ ਤੁਹਾਨੂੰ ਪਤਾ ਹੀ ਹੈ ਫਿਰ ਕਾਸੇ ਗੱਲ ਤੋਂ ਹੀ ਆਉਂਦੇ ਨੇ, ਤੇ ਬਾਬੇ 'ਚ ਇੰਨੀ ਸ਼ਕਤੀ ਆ ਤਾਂ ਹੀ ਕਹਿੰਦੇ ਹਰ ਸੁੱਖ ਪੂਰੀ ਕਰਦਾ। ਅੜੀਸਰ ਗੁਰਦੁਆਰਾ ਇਹ ਇਹ ਹੰਡਿਆਏ ਦੇ ਕੋਲ ਹੀ ਹੈ। ਹੰਡਿਆਏ ਤੋਂ ਘੱਟੋ ਘੱਟ ਪੰਜ ਛੇ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ। ਇਹਨੂੰ ਕਹਿੰਦੇ ਆ ਕਲਾ, ਇਹ ਵੀ ਇੱਕ ਕਲਾ ਹੈਗੀ ਕਲਾ। ਲਓ ਜੀ, ਅਸੀਂ ਚੱਲੇ ਹੁਣ ਵਾਪਸ ਪਿੰਡ ਨੂੰ।
ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਇੱਥੇ ਕਰਦੇ ਆਪਾਂ ਬਲੌਗ the and. ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਨੂੰ ਦੱਸਿਓ ਕਿੱਦਾਂ ਦਾ ਬਣਿਆ ਬਲੌਗ। ਤੇ ਆਪਾਂ ਹੌਲੀ ਹੌਲੀ ਸੁਧਾਰ ਕਰੀ ਜਾਂਦੇ ਆ ਤੇ ਜਿੱਦਾਂ ਤੁਸੀਂ ਦੱਸਦੇ ਹੋ ਸਾਨੂੰ ਵੀ ਆਹ ਗਲਤੀ ਤੁਹਾਡੀ, ਆਹ ਗਲਤੀ ਹੈ, ਆਪਾਂ ਉੱਦਾਂ ਦਾ ਸੁਧਾਰ ਕਰੀ ਵੀ ਜਾਂਦੇ ਆ। ਤੇ ਸਾਨੂੰ ਉਮੀਦ ਆ ਤੇ ਤੁਹਾਡੇ ਵੱਲੋਂ ਵੀ ਸਾਨੂੰ ਪਿਆਰ ਮਿਲੂਗਾ।